जिला गुरदासपुर एसएसपी आदित्य कुमार ਵੱਲੋਂ ਸ਼ਹਿਰ ਦੇ ਵਿੱਚ ਨਾਕਾਬੰਦੀ ਕੀਤੀ ਗਈ ਜਿਸ ਤੋਂ ਬਾਅਦ ਅਮਨਸਰ ਤੋਂ ਪਠਾਨਕੋਟ ਜਾਣ ਵਾਲੀਆਂ ਗੱਡੀਆਂ ਨੂੰ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ ਇਸ ਦੌਰਾਨ ਡੀਐਸਪੀ ਅਤੇ ਐਸਐਚਓ ਰੈਂਕ ਦੇ ਅਧਿਕਾਰੀ ਮਿਲੂ ਗੁਰਦਾਸਪੁਰ ਦੇ ਨਾਕਿਆਂ ਉੱਤੇ ਮੌਜੂਦ ਹਨ ਐਸਐਸਪੀ ਗੁਰਦਾਸਪੁਰ ਖੁਦ ਇਸ ਦੀ ਕਮਾਂਡ ਸੰਭਾਲ ਰਹੇ ਹਨ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੀਮਾ ਵਰਤੀ ਇਲਾਕਾ ਹੁੰਦੇ ਕਰਕੇ ਲਗਾਤਾਰ ਭਾਰਤ ਪਾਕਿਸਤਾਨ ਸਰਹੱਦ ਉੱਤੇ ਹੈ ਰੋਂਦੀ ਤਸਕਰੀ ਅਤੇ ਹੋਰ ਵੀ ਅਨਸਖਾਵੀਆਂ ਘਟਨਾਵਾਂ ਵਾਪਰਦੀਆਂ ਹਨ ਜਿਸ ਤੋਂ ਬਾਅਦ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਹਮ ਸੀਟੀ ਸੀਲਿੰਗ ਦੀ ਮਹਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ ਜੰਮੂ ਕਸ਼ਮੀਰ ਤੋਂ ਗੁਰਦਾਸਪੁਰ ਵਿੱਚ ਦਾਖਲ ਹੋਣ ਵਾਲੀਆਂ ਗੱਡੀਆਂ ਨੂੰ ਵੀ ਵਿਸ਼ੇਸ਼ ਤੌਰ ਤੇ ਚੈਕਿੰਗ ਲਈ ਰੋਕਿਆ ਜਾ ਰਿਹਾ ਹੈ ਜਦਕਿ ਔਨਸਰ ਤੋਂ ਜੰਮੂ ਜਾਣ ਵਾਲੀਆਂ ਗੱਡੀਆਂ ਨੂੰ ਵੀ ਰੋਕ ਕੇ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ ਇਹ ਜੀ ਸਾਡੇ ਮਾਨਯੋਗ ਐਸਐਸਪੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੀ ਨਾਕਾਬੰਦੀ ਚੱਲ ਰਹੀ ਆ ਨਾਈਟ ਡੋਮੀਨੇਸ਼ਨ ਚੱਲ ਰਹੀ ਆ ਤਾਂ ਕਿ ਜਿਹੜੀ ਕੋਈ ਵੀ ਅਨਸਖਾਮੀ ਘਟਨਾ ਨਾ ਵਾਪਰ ਸਕੇ ਤੇ ਗਰਦਾਸਪੁਰ ਦੇ ਜਿਹੜੇ ਵਾਸੀ ਨੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਉਸ ਕਰਕੇ ਜਿਹੜੀ ਅਸੀਂ ਨਾਈਟ ਡੋਮੀਨੇਸ਼ਨ ਕਰ ਰਹੇ ਆ ਤੇ ਨਾਈਟ ਡੋਮੀਨੇਸ਼ਨ ਦੇ ਦੌਰਾਨ ਜਿਹੜੇ ਕੋਈ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਅਸੀਂ ਰਾਉਂਡ ਅਪ ਕਰਾਂਗੇ ਤੇ ਜਿਹੜੇ ਕੋਈ ਕਾਨੂੰਨ ਦੀ ਲੰਘਣਾ ਕਰਦੇ ਨੇ ਜਾਂ ਟ੍ਰੈਫਿਕ ਰਾਤ ਨੂੰ ਵੈਲਿਊਸ਼ਨ ਕਰਦੇ ਹੁੱਲੜਬਾਜੀ ਕਰਦੇ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਇਹਨੇ ਸ਼ਾਦੀ ਵਿਆਹ ਦਾ ਸੀਜ਼ਨ ਚੱਲ ਰਿਹਾ ਲੋਕੀ ਵਿਆਹਾਂ ਤੋਂ ਆ ਰਹੇ ਵਾਪਸ ਉਹਦੇ ਪਰੇ ਫਿਰ ਕਿਸ ਤਰ੍ਹਾਂ ਮਤਲਬ ਪ੍ਰੇਸ਼ਾਨੀ ਨਹੀਂ ਲੋਕਾਂ ਨੂੰ ਨਹੀਂ ਪਰੇਸ਼ਾਨੀ ਨਹੀਂ ਜੀ ਦੇਖੋ ਉਹਨਾਂ ਦੀ ਸੁਰੱਖਿਆ ਵੀ ਆ ਜੇ ਆਪਾਂ ਸ਼ਾਦੀ ਵਿਆਹ ਤੇ ਚੱਲੇ ਆ ਤਾਂ ਸਾਡੀ ਜ਼ਿੰਮੇਵਾਰੀ ਵੀ ਕੋਈ ਸਮਾਜਿਕ ਜ਼ਿੰਮੇਵਾਰੀਆਂ ਵੀ ਨੇ ਜੇ ਉੱਥੋਂ ਕੋਈ ਡਰਿੰਕ ਐਂਡ ਡਰਾਈਵ ਕਰਦਾ ਆ ਰਿਹਾ ਵਾ ਤੇ ਉਹਦੇ ਖਿਲਾਫ ਅਸੀਂ ਜ਼ਰੂਰ ਕਾਰਵਾਈ ਕਰਾਂਗੇ ਸੋ ਨਾਕੇ ਦੇ ਇਸ ਟਾਈਮ ਕਿਹੜੀ ਚੈਕਿੰਗ ਕਿੱਦਾਂ ਦੀ ਕਰ ਰਹੇ ਹੋ ਜੀ ਚਲਾਨ ਕੱਢ ਰਹੇ ਹੋ ਕਿਦਾਂ ਅਸੀਂ ਇਸ ਟਾਈਮ ਤੇ ਸਿਰਫ ਰੈਂਡਮ ਚੈਕਿੰਗ ਕਰ ਰਹੇ ਆ ਜੀ ਜਿਹੜਾ ਕੋਈ ਸਾਨੂੰ ਸ਼ੱਕੀ ਵਿਅਕਤੀ ਲੱਗ ਰਿਹਾ ਉਹਨੂੰ ਚੰਗੀ ਤਰ੍ਹਾਂ ਵੈਰੀਫਾਈ ਕਰ ਰਹੇ ਆ ਠੀਕ ਹੈ ਜੀ